ਦੋਸਤੋ, ਸ੍ਰੀ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਲੰਗਰ ਸ਼ੁਰੂ ਕੀਤਾ, ਜੋ ਅੱਜ ਤੱਕ ਸਿੱਖਾਂ ਵੱਲੋਂ ਨਿਰੰਤਰ ਚਲਾਇਆ ਜਾ ਰਿਹਾ ਹੈ। ਕਿਸੇ ਭੁੱਖੇ ਨੂੰ ਰੋਟੀ ਖਵਾਉਣਾ ਦੁਨੀਆ ਤੇ ਇਸ ਤੋਂ ਵੱਡਾ ਕੋਈ ਵੀ ਪੁੰਨ ਨਹੀਂ। ਤੁਸੀਂ ਜੋ ਤਸਵੀਰਾਂ ਦੇਖ ਰਹੇ ਹੋ, ਇਹ ਪਿਛਲੇ ਦਿਨਾਂ ਤੋਂ ਮਨਾਏ ਜਾ ਰਹੇ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਦੇ 450 ਸਾਲਾ ਦਿਵਸ ਦੀਆਂ ਹਨ, ਜਿਸ ਲਈ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚੀ ਹੈ। ਥਾਂ ਥਾਂ ਉੱਤੇ ਲੰਗਰ ਚੱਲ ਰਹੇ ਹਨ, ਪਰ ਸਭ ਤੋਂ ਵੱਧ ਖਿੱਚ ਦਾ ਕਾਰਨ ਬਣਿਆ ਹੈ ਇਹ ਖਾਸ ਲੰਗਰ, ਜਿਸ ਵਿੱਚ ਬਰਗਰ, ਪੀਜ਼ੇ, ਦਹੀਂ ਭੱਲੇ ਵਰਤਾਏ ਜਾ ਰਹੇ ਹਨ। ਪਰ ਇਸ ਪੀਜ਼ਿਆਂ ਵਾਲੇ ਲੰਗਰ ਦਾ ਹਾਲ ਜੋ ਤੁਸੀਂ ਦੇਖ ਰਹੇ ਹੋ, ਆਮ ਲੋਕ ਇੱਕ ਦੂਜੇ ਨਾਲ ਧੱਕਾ ਮੁੱਕੀ ਕਰਕੇ ਹਜ਼ਾਰਾਂ ਦੀ ਭੀੜ ਵਿੱਚ ਸਿਰਫ ਇੱਕ ਬਰਗਰ ਅਤੇ ਪੀਜ਼ੇ ਵਾਸਤੇ ਜੱਦੋ-ਜਹਿਦ ਕਰ ਰਹੇ ਹਨ। ਜਿਹੜਾ ਕੋਈ ਇੱਕ ਘੰਟਾ ਜ਼ੋਰ ਲਗਾ ਕੇ ਬਰਗਰ ਹਾਸਲ ਕਰਨ ਵਿੱਚ ਕਾਮਯਾਬ ਵੀ ਕਿਤੇ ਹੋ ਜਾਂਦਾ, ਤਾਂ ਭੀੜ ਜ਼ਿਆਦਾ ਹੋਣ ਕਰਕੇ ਉਸ ਨੂੰ ਖੜ੍ਹ ਕੇ ਹੀ ਖਾਣਾ ਪੈਂਦਾ ਹੈ। ਸਾਡਾ ਕਿਸੇ ਸੰਪਰਦਾ ਜਾਂ ਕਿਸੇ ਪ੍ਰਬੰਧਕਾਂ ਨਾਲ ਕੋਈ ਵੈਰ ਵਿਰੋਧ ਨਹੀਂ, ਪਰ ਇਸ ਖਾਸ ਕਿਸਮ ਦੇ ਲੰਗਰ ਜੇਕਰ ਲਗਾਉਣੇ ਵੀ ਹਨ ਤਾਂ ਉਹਨਾਂ ਲਈ ਕੋਈ ਢੁਕਵਾਂ ਪ੍ਰਬੰਧ ਵੀ ਚਾਹੀਦਾ ਹੈ। ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਣ ਦਾ ਸਿਧਾਂਤ ਇਸ ਲੰਗਰ ਵਿੱਚ ਕਿਤੇ ਵੀ ਨਜ਼ਰ ਨਹੀਂ ਆਉਂਦਾ। ਬਰਗਰ ਪੀਜ਼ਿਆਂ ਵਾਲੇ ਲੰਗਰ ਲਾਉਣ ਬਾਰੇ ਤੁਹਾਡੇ ਕੀ ਵਿਚਾਰ ਹਨ? ਕੀ ਇਹ ਲੰਗਰ ਹੋਰ ਵੀ ਵੱਧ ਚੜ੍ਹ ਕੇ ਲਾਉਣੇ ਚਾਹੀਦੇ ਹਨ ਜਾਂ ਫਿਰ ਨਹੀਂ, ਜਾਂ ਫਿਰ ਲੰਗਰ ਦਾਲ ਪ੍ਰਸ਼ਾਦੇ ਦਾ ਹੀ ਠੀਕ ਹੁੰਦਾ ਹੈ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੀ ਇਹ ਲੰਗਰ ਕਿਸੇ ਕਿਸਮ ਦੀ ਕੋਈ ਸ਼ੋਸ਼ੇਬਾਜ਼ੀ ਤਾਂ ਨਹੀਂ? ਬਰਗਰ ਪੀਜ਼ਿਆਂ ਵਾਲੇ ਲੰਗਰ ਦਾ ਹਾਲ ਤੁਹਾਡੇ ਸਾਹਮਣੇ ਹੈ।